ਕਿਤਾਬ bipran ki reet ton sach da marg ਭਾਗ ਨੌਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ, ਪਹਿਲੇ ਕਾਂਡ ਦਾ ਤੀਜਾ ਭਾਗ, ਦਸਾਂ ਗੁਰਾਂ ਦੀ ਜੋਤ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਇਆ ਦੇ ਨਸ਼ੇ ਦੀ ਮਸਤੀ ਭਰੀ ਨੀਂਦ ਵਿੱਚ ਗਲਤਾਨ ਰਹਿੰਦਿਆਂ ਅਸੀਂ ਸਤਿਗੁਰੂ ਨਾਨਕ ਸਾਹਿਬ ਜੀ ਦੇ ਕੇਵਲ ਇੱਕੋ ਇੱਕ ਦਸ ਸਰੂਪੀ ਵਜੂਦ ਨੂੰ ਅੱਡ ਅੱਡ ਦਸਾਂ ਸਰੂਪਾਂ ਵਿੱਚ ਨਖੇੜਵੀਆਂ ਪੂਜਨੀਕ ਹਸਤੀਆਂ ਮੰਨ ਲਿਆ। ਭਾਵ ਇੱਕ ਗੁਰੂ ਇਸ਼ਟ ਦੇ ਥਾਂ ਅਸੀਂ ਆਪਣੇ ਦਸ ਗੁਰੂ ਮੰਨ ਬੈਠੇ, ਜਿਸ ਦਾ ਹੀ ਸਿੱਟਾ ਹੈ ਕਿ ਅਸੀਂ ਅਸ਼ੋਪਲੇ ਹੀ ਬ੍ਰਾਹਮਣੀ ਮਾਇਆ ਜਾਲ ਰੂਪ ਅਨੇਕਤਾ ਤੇਤੀ ਕਰੋੜ ਦੇਵੀ ਦੇਵਤੇ ਭਗਵਾਨ ਆਦਿ ਦੀ ਪੂਜਾ ਵਾਲੇ ਸੰਕਲਪ ਨੂੰ ਅਜਿਹੀ ਸਫਾਈ ਨਾਲ ਕਬੂਲਦੇ ਗਏ ਕਿ ਕੇਵਲ ਇੱਕ ਦੇ ਪੁਜਾਰੀ ਹੋਣ ਵਾਲੇ ਨਿਆਰੇ ਗੁਰਮਤਿ ਸਿਧਾਂਤ ਤੋਂ ਉਖੜ ਚੁੱਕੇ ਵੀ ਅਸੀਂ ਆਪਣੇ ਆਪ ਨੂੰ ਏਕਤਾ ਦੇ ਪੁਜਾਰੀ ਹੀ ਸਮਝੀ ਤੁਰੇ ਜਾ ਰਹੇ ਹਾਂ। ਉਸੇ ਇੱਕ ਦੇ ਸਿੱਖ ਹੋਣ ਦੇ ਅਟਲ ਵਿਸ਼ਵਾਸ ਦੇ ਥਾਂ ਅਸੀਂ ਸਰਬੱਤ ਦੇ ਭਲੇ ਹਿੱਤ ਕੀਤੀ ਜਾ ਰਹੀ ਅਰਦਾਸ ਵਿੱਚ ਵੀ ਅੱਡ ਅੱਡ ਦਸਾਂ ਹੀ ਗੁਰੂ ਸਾਹਿਬਾਨ ਦਾ ਸਿਮਰਨ ਕਰ ਰਹੇ ਹੁੰਦੇ ਹਾਂ। ਇੱਥੇ ਹੀ ਬਸ ਨਹੀਂ, ਫਿਰ ਜਿਵੇਂ hindu ਵੀਰਾਂ ਦੇ ਮੰਦਰਾਂ ਵਿੱਚ ਕਲਪਨਾ ਦੀ ਉਪਜ ਦੇਵੀ ਦੇਵਤਿਆਂ ਦੀਆਂ ਕਲਪਤ ਸ਼ਕਲਾਂ ਸੂਰਤਾਂ ਵਾਲੀਆਂ ਮੂਰਤੀਆਂ ਹਨ, ਉਵੇਂ ਹੀ ਅਸੀਂ ਜੇ ਮੂਰਤੀਆਂ ਰਾਹੀਂ ਨਹੀਂ ਤਾਂ ਤਸਵੀਰਾਂ ਦੁਆਰਾ ਹੀ ਸਹੀ, ਪਰ ਦਸਾਂ ਨੂੰ ਵੱਖਰੇ ਵੱਖਰੇ ਖਲੋਤੇ ਦਰਸਾਉਂਦੇ ਹੋਏ ਅਨੇਕਤਾ ਦੀ ਹੀ ਪੂਜਾ ਕਰ ਰਹੇ ਹੁੰਦੇ ਹਾਂ। ਗੁਰੂ ਬਾਣੀ ਦੇ ਰਚੇਤਾ ਪੰਜਾਂ ਹੀ ਦੂਜੀ ਪਾਤਸ਼ਾਹੀ ਤੋਂ ਪੰਜਵੀਂ ਤੇ ਫਿਰ ਨੌਵੀਂ ਪਾਤਸ਼ਾਹੀ ਗੁਰੂ ਸਾਹਿਬਾਨ ਵੱਲੋਂ ਆਪਣੇ ਥਾਂ ਕੇਵਲ ਸਤਿਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਨਾਮਣਾ ਹੀ ਵਰਤਣਾ ਕੀ ਸਾਡੇ ਲਈ ਇਹ ਸੰਕੇਤ ਨਹੀਂ ਹੈ ਕਿ ਗੁਰਮਤਿ ਗਿਆਨ ਦੇ ਦਾਤਾ ਕੇਵਲ ਗੁਰੂ ਨਾਨਕ ਸਾਹਿਬ ਜੀ ਹੀ ਹਨ? ਇਹ ਵਿਸ਼ੇਸ਼ਤਾ ਘੱਟ ਮਹੱਤਤਾ ਵਾਲੀ ਨਹੀਂ ਹੈ ਕਿ ਗੁਰਬਾਣੀ ਲਿਖਣ ਵਾਲੇ ਗੁਰੂ ਸਾਹਿਬਾਨ ਨੇ ਕਿਸੇ ਥਾਂ ਵੀ ਆਪਣਾ ਨਾਮ ਨਹੀਂ, ਸਗੋਂ ਹਰ ਥਾਂ ਸਤਿਗੁਰੂ ਨਾਨਕ ਸਾਹਿਬ ਜੀ ਦਾ ਨਾਮਣਾ ਹੀ ਵਰਤਿਆ ਹੈ। ਇਸ ਤੋਂ ਹੀ ਸਮਝ ਲੈਣਾ ਚਾਹੀਦਾ ਸੀ ਕਿ ਸਾਰੇ ਗੁਰੂ ਸਾਹਿਬਾਨ ਨੇ ਸਪਸ਼ਟ ਸ਼ਬਦਾਂ ਵਿੱਚ ਸਾਨੂੰ ਸਮਝਾ ਦਿੱਤਾ ਹੈ ਅਥਵਾ ਗੁਰੂ ਗ੍ਰੰਥ ਸਾਹਿਬ ਰੂਪ ਵਿੱਚ ਸਾਨੂੰ ਨਿਰੰਤਰ ਸਮਝਾ ਰਹੇ ਹਨ ਕਿ ਗਿਆਨ ਦਾਤਾ ਜੀ ਕੇਵਲ ਗੁਰੂ ਨਾਨਕ ਜੀ ਹੀ ਹਨ। ਗੁਰੂ ਉਹੀ ਹੁੰਦਾ ਹੈ ਜਿਸ ਦੇ ਗਿਆਨ ਤੋਂ ਅਗਿਆਨਤਾ ਦੇ ਘੁੱਪ ਹਨੇਰੇ ਦਾ ਨਾਸ਼ ਹੋਇਆ ਹੋਵੇ। ਦੂਜੇ ਗੁਰੂ ਸਾਹਿਬਾਨ ਨੇ ਸਦਾ ਉਹਨਾਂ ਦੇ ਹੀ ਉਪਦੇਸ਼ ਨੂੰ ਪ੍ਰਚਾਰਿਆ ਹੈ ਤੇ ਸਦਾ ਨਾਨਕ ਨਾਮ ਦਾ ਸਿੱਕਾ ਹੀ ਚੱਲਦਾ ਰਿਹਾ ਹੈ।
ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ, ਪੰਨਾ ਨੌ ਸੌ ਛਿਆਹਠ। ਹੁਕਮ ਦੇ ਆਧਾਰ ਤੇ ਅੱਜ ਉਹੀ ਗਿਆਨ ਜੋਤ ਗੁਰੂ ਨਾਨਕ ਸਾਹਿਬ ਜੀ ਤੋਂ ਤੁਰੀ, ਬਾਬਾ ਲਹਿਣਾ ਜੀ ਦੇ ਉਪਰੰਤ ਅੱਠ ਗੁਰੂ ਸਾਹਿਬਾਨ ਦੇ ਮਗਰੋਂ ਅੱਜ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਡੀ ਸਰਪ੍ਰਸਤ ਹੈ। ਜਦ ਗਿਆਨਦਾਤਾ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਅਸੀਂ ਦਸ ਹਿੱਸਿਆਂ ਵਿੱਚ ਵੰਡ ਦਿੱਤਾ ਤਾਂ ਇੱਕ ਦੇ ਥਾਂ ਅਸੀਂ ਦਸਾਂ ਦੇ ਸਿੱਖ ਸਮਝੇ ਜਾਣ ਲੱਗ ਪਏ। ਫਿਰ ਸਾਡੀ ਜੀਵਨ maryada ਵੀ ਇੱਕ ਕਿਵੇਂ ਰਹਿ ਸਕਦੀ ਸੀ? ਸਾਡੇ ਵਿੱਚ ਭਰਾਤਰੀ ਏਕਤਾ ਅਤੇ ਸੁਹਿਰਦਤਾ ਵਾਲਾ ਇਤਫਾਕ ਕਿਵੇਂ ਰਹਿ ਸਕਦਾ ਸੀ? ਹਾਲਾਂਕਿ ਅਸੀਂ ਪਹਿਲਾਂ ਚੰਗੀ ਤਰ੍ਹਾਂ ਵੇਖ ਚੁੱਕੇ ਸਾਂ ਕਿ ਇੱਕ ਪਰਿਵਾਰ ਵਿੱਚ ਹੀ ਅੱਡੋ ਅੱਡਰੇ ਦੇਵੀ ਦੇਵਤਿਆਂ, ਭਗਵਾਨਾਂ ਆਦਿ ਦੇ ਪੁਜਾਰੀ ਹੋਣ ਦੇ ਕਾਰਨ ਲਗਭਗ ਸਾਰਾ ਭਾਰਤ ਪਾਟੋ ਧਾੜ ਰੂਪੀ ਭਿਆਨਕ ਰੋਗ ਦਾ ਰੋਗੀ ਹੋ ਜਾਣ ਕਾਰਨ ਅਜਿਹਾ ਕਮਜ਼ੋਰ ਹੋਇਆ ਕਿ ਸਦਾ ਦੂਜਿਆਂ ਦਾ ਗੁਲਾਮ ਹੀ ਰਿਹਾ। ਸ੍ਰੀ ਗੁਰੂ ਗ੍ਰੰਥ ਸਾਹਿਬ ਰੂਪ ਸਤਿਗੁਰੂ ਨਾਨਕ ਸਾਹਿਬ ਜੀ ਦੇ ਇੱਕ ਏਕਤਾ ਤੋਂ ਅਜਿਹੇ ਉਖੜੇ ਕਿ ਕੇਵਲ ਦਸਾਂ ਗੁਰਾਂ ਦੇ ਪੁਜਾਰੀ ਹੀ ਨਾ ਰਹੇ, ਅਸ਼ੋਪਲੇ ਹੀ ਅਸੀਂ ਇਮਾਰਤਾਂ, ਬਿਲਡਿੰਗਜ਼, ਗੁਰੂ ਤੋਂ ਸੱਖਣੇ ਗੁਰਦੁਆਰਿਆਂ, ਮੰਦਰਾਂ, ਤਖਤਾਂ, ਅਸਥਾਨਾਂ ਦੇ ਫਿਰ ਰੁੱਖਾਂ, ਦੁੱਖ ਭੰਜਨੀ ਬੇਰੀ, ਸੁਲਤਾਨਪੁਰ ਲੋਧੀ ਵਿਖੇ ਵੇਈਂ ਕਿਨਾਰੇ ਵਾਲੀ ਬੇਰ ਸਾਹਿਬ, ਰਾਮਸਰ ਵਿਖੇ ਜਿੱਥੇ ਕਥਿਤ ਤੌਰ ਤੇ ਸੁਖਮਨੀ ਸਾਹਿਬ ਉਚਾਰੀ ਗਈ ਬੇਰ ਸਾਹਿਬ, ਦਮਦਮਾ ਸਾਹਿਬ ਵਿਖੇ ਕਰੀਰ ਸਾਹਿਬ, ਰੀਠਾ ਸਾਹਿਬ, ਨਾਨਕ ਮਤੇ ਵਿਖੇ ਪਿੱਪਲ ਸਾਹਿਬ ਆਦਿ ਕਬਰਾਂ ਦੀ ਦੇਵੀ ਵੈਸ਼ਨੋ, ਨੈਣਾ ਦੇਵੀ, ਲਾਟਾਂ ਵਾਲੀ ਦੁਰਗਾ, ਪਟਿਆਲੇ ਵਿਖੇ ਕਾਲੀ ਦੇਵੀ ਦੀ ਸਰੋਵਰਾਂ, ਖੂਹਾਂ, ਬੌਲੀਆਂ ਆਦਿ ਦ੍ਰਿਸ਼ਟਮਾਨ ਅਨੇਕਤਾ ਦੇ ਪੁਜਾਰੀ ਬਣ ਗਏ। ਅਸੀਂ ਧਰਮ ਸਥਾਨਾਂ ਨੂੰ ਲੜਾਈਆਂ ਝਗੜਿਆਂ ਦੇ ਅੱਡੇ ਬਣਾ ਲਿਆ। ਰਹਿੰਦੀ ਕਸਰ ਤਖਤਾਂ ਤੇ ਰੱਖੇ ਉਹਨਾਂ ਸ਼ਾਸਤਰਾਂ ਦੀ ਨਿੱਤ ਹੁੰਦੀ ਪੂਜਾ ਨੇ ਪੂਰੀ ਕਰ ਦਿੱਤੀ, ਜਿਨ੍ਹਾਂ ਕੋਲ ਵੱਢ ਟੁੱਕ ਤੋਂ ਬਿਨਾਂ ਹੋਰ ਹੈ ਹੀ ਕੁਝ ਨਹੀਂ। ਅਸੀਂ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਪੰਨਾ ਦੋ ਸੌ ਅਠਾਹਠ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਪੰਨਾ ਛੇ ਸੌ ਗਿਆਰਾਂ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ, ਪੰਨਾ ਬਾਰਾਂ ਸੌ ਨੜਿਨਵੇਂ। ਅਜਿਹੇ ਸਾਰੇ ਗੁਰੂ ਉਪਦੇਸ਼ ਦੇ ਉਲਟ ਅਸੀਂ ਆਪਣਿਆਂ ਦੇ ਵੀ ਵੈਰੀ ਬਣ ਖਲੋਤੇ। ਫੁੱਟ ਨਾਇਤਫਾਕੀ ਰੂਪ ਭਿਆਨਕ ਰੋਗ ਦੇ ਕਾਰਨ ਅਸੀਂ ਗੁਲਾਮਾਂ ਦੇ ਗੁਲਾਮ ਬਣੇ ਵੀ ਹਉਮੈ ਅਹੰਕਾਰ ਦੀ ਟੀਸੀ ਜਾ ਬਿਰਾਜੇ ਰਹੇ। ਜਿੱਥੇ ਹਉਮੈ ਹੈ ਉੱਥੇ ਪਰਮਾਤਮਾ ਦਾ ਭੈ ਕਿੱਥੋਂ, ਕਿਉਂਕਿ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਪੰਨਾ ਪੰਜ ਸੌ ਸੱਠ। ਰੱਬ ਜੀ ਦੇ ਭੈ ਤੋਂ ਸੱਖਣਿਆਂ ਵਿੱਚ ਵਿਕਾਰਾਂ ਦਾ ਖੁੱਲ੍ਹਾ ਤਾਂਡਵ ਨਾਚ ਆਰੰਭ ਹੋ ਜਾਣਾ ਰੱਬੀ ਹੁਕਮ, ਆਚਰਣਹੀਨਤਾ ਤੋਂ ਵਿਕਾਰਾਂ ਦੀ ਸਦੀਵੀਂ ਗੁਲਾਮੀ। ਫਿਰ ਗੁਲਾਮਾਂ ਦਾ ਵੀ ਕਦੇ ਕੋਈ ਸੁਤੰਤਰ ਧਰਮ ਹੋਇਆ ਹੈ? ਸਾਰਿਆਂ ਧਰਮਾਂ ਤੋਂ ਉਲਟ ਕੇਵਲ ਸਾਡੇ ਲਈ ਹੀ ਗੁਰਦੁਆਰਾ ਐਕਟ ਖਾਤਮੇ ਵੱਲ ਨੂੰ ਦੌੜੇ ਜਾਂਦੇ ਵੀ ਰਾਜ ਕਰੇਗਾ ਖਾਲਸਾ ਗਾਈ ਜਾਂਦੇ ਅਸੀਂ ਆਪਣੇ ਵੈਰੀਆਂ ਦੀ ਸੂਚੀ ਲੰਬੀ ਤੋਂ ਲੰਬੀ ਕਰੀ ਜਾ ਰਹੇ ਹਾਂ, ਕਿਉਂਕਿ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਪੰਨਾ ਇੱਕ ਸੌ ਪੈਂਤੀ। ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀਆਂ ਦੋ ਪੌੜੀਆਂ ਵਿੱਚ ਨੰਬਰ ਇੱਕ ਆਸਾ ਹੱਥ ਕਿਤਾਬ ਕਛ ਪੌੜੀ ਨੰਬਰ ਬੱਤੀ ਅਤੇ ਪੁੱਛਣ ਫੋਲ ਕਿਤਾਬ ਨੂੰ ਪੌੜੀ ਨੰਬਰ ਤੇਤੀ ਆਏ ਕਿਤਾਬ ਸ਼ਬਦ ਤੋਂ ਸਿੱਧ ਹੈ ਕਿ ਗੁਰੂ ਨਾਨਕ ਸਾਹਿਬ ਜੀ ਪਹਿਲੇ ਤੇ ਸ਼ਾਇਦ ਆਖਰੀ ਇਲਾਹੀ ਰਹਿਬਰ ਹਨ ਜਿਨ੍ਹਾਂ ਆਪਣਾ ਗਿਆਨ ਆਪਣੀ ਕਲਮ ਨਾਲ ਲਿਖਦੇ ਰਹਿ ਕੇ ਕਿਤਾਬ ਪੁਸਤਕ ਦੇ ਰੂਪ ਵਿੱਚ ਸੰਭਾਲ ਲਿਆ ਹੋਇਆ ਸੀ। ਤੇ ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ। ਪੰਨਾ ਨੌ ਸੌ ਛਿਆਹਠ। ਗੁਰਮਤਿ ਪਾਬੰਦੀ ਦਾ ਅਰਥ। ਭਾਈ ਗੁਰਦਾਸ ਜੀ ਦੀ ਛੱਬੀਵੀਂ ਵਾਰ ਦੀ ਇਕੱਤੀਵੀਂ ਪੌੜੀ ਤੋਂ ਸਿੱਧ ਹੋ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਾਲੀ ਜੋਤ ਉਹਾ ਤੋਂ ਭਾਵ ਸਤਿਗੁਰੂ ਨਾਨਕ ਸਾਹਿਬ ਜੀ ਵਾਲੀ ਕਿਤਾਬ ਰੂਪੀ ਉਹੀ ਲਿਖਤ ਗਿਆਨ ਜੋਤ ਤੇ ਉਹਨਾਂ ਵੱਲੋਂ ਚਲਾਈ ਗੁਰਮਤਿ maryada ਰੂਪ ਜੀਵਨ ਜੁਗਤ ਹੀ ਸੀ ਜੋ ਅਗਾਂਹ ਤੋਂ ਅਗਾਂਹ ਤੁਰੀ ਆਉਂਦੀ ਅੱਜ ਸਤਿਗੁਰੂ ਗ੍ਰੰਥ ਸਾਹਿਬ ਜੀ ਰੂਪ ਹੋ ਸਾਡੀ ਅਨੁਪਮ ਰਹਿਬਰ ਹੈ। ਸੋ ਇਹ ਕਹਿਣਾ ਨਿਰਾਧਾਰ ਹੈ ਕਿ ਸਤਿਗੁਰੂ ਗ੍ਰੰਥ ਸਾਹਿਬ ਦਸਾਂ ਗੁਰਾਂ ਦੀ ਜੋਤ ਹਨ। ਭਗਤ ਮਹਾਂਪੁਰਖਾਂ ਦੀ ਰਚੀ ਗੁਰਬਾਣੀ ਦੇ ਹਰ ਸ਼ਬਦ ਵਿੱਚ ਉਹਨਾਂ ਦਾ ਆਪਣਾ ਨਾਮ ਲਿਖਿਆ ਹੈ। ਫਿਰ ਗੁਰੂ ਸਾਹਿਬਾਨ ਨੇ ਆਪਣੇ ਨਹੀਂ ਸਗੋਂ ਸਤਿਗੁਰੂ ਨਾਨਕ ਸਾਹਿਬ ਜੀ ਦੀ ਪਛਾਣ ਕੇਵਲ ਨਾਨਕ ਪਦ ਹੀ ਵਰਤਿਆ ਹੋਣਾ ਉਪਰੋਕਤ ਦਲੀਲ ਦੀ ਸਚਾਈ ਵਜੋਂ ਪਾਤਸ਼ਾਹੀ ਮੋਹਰ ਹੈ। ਉਪਰੋਕਤ ਲਿਖਤ ਤੋਂ ਸਪਸ਼ਟ ਹੈ ਕਿ ਗੁਰੂ ਨਾਨਕ ਸਾਹਿਬ ਜੀ ਹੀ ਗੁਰਮਤਿ ਗਿਆਨ ਦੇ ਦਾਤਾ ਹਨ। ਬਾਕੀ ਨੌ ਗੁਰੂ ਸਾਹਿਬਾਨ ਜੀ ਦੀ ਅਨੁਪਮ ਮਹਾਨਤਾ ਇਹ ਹੈ ਕਿ ਉਹਨਾਂ ਨੇ ਸਤਿਗੁਰੂ ਨਾਨਕ ਜੀ ਨੂੰ ਪਰਮਾਤਮਾ ਦੇ ਤੁਲ ਜਾਣਿਆ, ਸਤਿਕਾਰਿਆ ਤੇ ਉਹਨਾਂ ਦੀ ਅਨੁਪਮ ਦਾਤ ਗੁਰਮਤਿ ਗਿਆਨ ਨੂੰ ਵੱਧ ਤੋਂ ਵੱਧ ਸਪਸ਼ਟਤਾ ਨਾਲ ਵਿਸਤਾਰਿਆ ਤੇ ਲਾ ਮਿਸਾਲ ਕੁਰਬਾਨੀਆਂ ਦੇ ਪੂਰਨੇ ਪਾਉਂਦਿਆਂ ਸਤਿਗੁਰੂ ਨਾਨਕ ਸਾਹਿਬ ਜੀ ਵੱਲੋਂ ਪ੍ਰਾਪਤ ਗੁਰਮਤਿ ਗਿਆਨ ਰੂਪ ਗੁਰਿਆਈ ਨੂੰ ਅੱਗੇ ਤੋਂ ਅੱਗੇ ਲੈ ਤੁਰੇ। ਗੁਰੂ ਸਾਹਿਬਾਨ ਦੀਆਂ ਅਨੁਪਮ ਕੁਰਬਾਨੀਆਂ ਦਾ ਸਦਕਾ ਅਤਿਅੰਤ ਬਿਖੜਿਆਂ ਸਮਿਆਂ ਵਿੱਚ ਵੀ ਗੁਰਮਤਿ ਗਿਆਨ ਜਿਉਂ ਦਾ ਤਿਉਂ ਬਚਿਆ ਰਿਹਾ, ਜੋ ਅੱਜ ਸਰਬਕਾਲੀ ਤੇ ਸਰਬਥਾਨੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਡੀ ਅਗਵਾਈ ਲਈ ਸਦਾ ਤਤਪਰ ਮੌਜੂਦ ਹੈ। ਸਾਡੇ ਹਿਰਦੇ ਵਿੱਚ ਇਹ ਵਿਸ਼ਵਾਸ ਪੱਕੀ ਤਰ੍ਹਾਂ ਦ੍ਰਿੜ ਹੋ ਜਾਣਾ ਚਾਹੀਦਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਆਪ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਡੀ ਅਗਵਾਈ ਕਰ ਰਹੇ ਹਨ ਤੇ ਉਹਨਾਂ ਦੇ ਸੰਕੇਤ ਮਾਤਰ ਨੂੰ ਹੀ ਰੱਬੀ ਹੁਕਮ ਜਾਣਦਿਆਂ ਉਸ ਅਨੁਸਾਰ ਆਪਣੀ ਜੀਵਨ ਜੁਗਤ ਬਣਾਈ ਰੱਖਦੇ। ਪਰ ਇਹ ਲਿਖਦਿਆਂ ਸ਼ਰਮ ਨਾਲ ਸਿਰ ਨੀਵਾਂ ਹੋ ਰਿਹਾ ਹੈ, ਸਾਡਾ ਅਜੋਕਾ ਜੀਵਨ ਗੁਰਮਤਿ ਦੇ ਅਨੁਕੂਲ ਨਹੀਂ ਹੈ। ਕਿਤਾਬ bipran ki reet ton sach da marg, ਭਾਗ ਨੌਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ, ਪਹਿਲੇ ਕਾਂਡ ਦਾ ਤੀਜਾ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।